BJP candidate Hans Raj. Hans is now being opposed by farmers in every village. Hans Raj, Hans had said something to the farmers, from a stage regarding June 2nd, after which the farmers have become even more enraged. When Hans Raj Hans reached Kokri village of Moga today to hold a street meeting, hundreds of farmers opposed him there. <laughs> ਸ਼ੈਤਾਨ ਤੇ ਉਧਰ ਆਇਆ ਸੀਗਾ ਜਦੋਂ ਧੀਆ ਭੈਣਾ ਦੀ ਨੂੰ ਗਾਲ੍ਹਾਂ ਕੱਢ ਰਿਹਾ ਸੀ। ਔਰ ਮਾਮਾ ਨੂੰ ਗਾਲ੍ਹਾਂ ਕੱਢ ਰਿਹਾ ਸੀ। ਉਸ ਬੰਦੇ ਨੂੰ ਕਿਹਾ ਤੇਰਾ ਘਰ ਤੋੜ ਦਾਂਗੇ। ਇਸ ਕਰਕੇ ਮੈਂ ਬੇਨਤੀ ਕੀਤੀ ਸੀ ਕਿ ਰੱਬ ਦੀ ਲਾਠੀ ਤੋਂ ਡਰੋ, ਨੀਲੇ ਛੱਤ ਵਾਲੇ ਤੋਂ ਡਰੋ। ਹੋਰ ਕੋਈ ਮੈਂ ਕੋਈ ਦੁੱਲਾ ਪੱਟੀ ਨਹੀਂ ਬਣ ਜਾਣਾ ਦੋ ਤਰੀਕ ਤੋਂ ਬਾਅਦ। ਨਾ ਮੈਂ ਰੈਵੈਂਜ ਫੁੱਲ ਆਦਮੀ ਆ। ਕੋਈ ਬਦਲਾਖੋਰੀ ਬੰਦੇ ਥੋੜੀ ਆਪਾਂ। ਆਰਾਮ ਨਾਲ ਰਹਿਣਾ ਬਾਅਦ ਚ ਵੀ। ਪਹਿਲਾਂ ਵੀ ਨੌਕਰੀਆਂ ਬਾਅਦ ਚ ਵੀ ਨੌਕਰੀਆਂ ਸਭ ਦੇ। ਅੱਜ ਸੀਸਾ ਵੀ ਦਿੱਤੀਆਂ ਕਿ ਜੋ ਕੁਝ ਮੰਗਣਾ ਚਾਹੁੰਦੇ ਉਸ ਤੋਂ ਵੱਧ ਮਿਲੇ ਹਾਂ ਰੱਬ ਅੱਗੇ ਸੀਸਾ ਦਿੱਤੀਆਂ ਕਿ ਸਾਰੇ ਪੰਜਾਬੀ ਇਹਨਾਂ ਦਾ ਕਾਲਜਾ ਸ਼ਾਂਤ ਰਹੇ ਜੋ ਮਾਲਕ ਜੋ ਰੱਬ ਚਾਵੇ ਉਹ ਕਰੇ ਪਰ ਜਿਹੜੇ ਸਰਕਾਰਾਂ ਤੋਂ ਮੰਗਦੇ ਮੈਂ ਵੱਡੀ ਸਰਕਾਰ ਨੂੰ ਵੀ ਕਹਿੰਦਾ ਇਹਨਾਂ ਦਿਓ ਤਾਂ ਕਿ ਸ਼ਾਂਤੀ ਆਵੇ ਪੰਜਾਬ 'ਚ ਸ਼ਾਂਤੀ ਰਹੇ ਆਂਤਰਾ ਜੀ ਸੁਖਬੀਰ ਬਾਦਲ ਕਹਿੰਦੇ ਨੇ ਕਿ ਪੰਜਾਬ 'ਚ ਇਸ ਵਾਰ ਚਾਰ ਪਾਰਟੀਆਂ ਨੇ ਲੇਕਿਨ ਜਿਹੜੀ ਅਕਾਲੀ ਦਲ ਆ ਉਹੀ ਇੱਕ ਪਾਰਟੀ ਆ ਜਿਹੜੀ ਪੰਜਾਬ ਦੀ ਆ ਜਿਹੜੀ ਪੰਜਾਬ ਬਾਰੇ ਸੋਚਦੀ ਆ ਹਾਂਜੀ ਲੋਕਾਂ ਤੇ ਛੱਡ ਦਿਓ ਲੋਕ ਕੀ ਫਤਵਾ ਦਿੰਦੇ ਨੇ ਪਤਾ ਲੱਗ ਜਾਣਾ 4 ਤਰੀਕ ਨੂੰ ਕਹਿੰਦੇ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸੀਗੇ ਤੇ ਸਾਰੇ ਧਰਮ ਕਹਿੰਦੇ ਸੀਗੇ ਕਿ ਮੁੱਖ ਮੰਤਰੀ ਛੱਡਾ ਇਹ ਹਾਨੀਵਾਲ ਸਾਹਿਬ ਵੱਡੇ ਵੱਡਿਆਂ ਬਾਰੇ ਉਹ ਅਗਰ ਉਹਨਾਂ ਨੂੰ ਯਾਦ ਰੱਖਦੇ ਨੇ ਤਾਂ ਕੋਈ ਅੱਛੀ ਗੱਲ ਐਨਐਸਏ ਬਾਰੇ ਕਹਿੰਦੇ ਨੇ ਸੁਖਵੀਰ ਬਾਦਲ ਕੀ ਗਲਤ ਇਸਤੇਮਾਲ ਕੀਤਾ ਜਾ ਰਿਹਾ ਐਨਐਸਏ ਦਾ ਤੇ ਅਸੀਂ ਉਹਦੇ ਖਿਲਾਫ ਇਲੈਕਸ਼ਨ ਦੇ ਵਿੱਚ ਜੋ ਕਹਿੰਦੇ ਹੁੰਦੇ ਨਾ ਉਹ ਵੋਟਾਂ ਪਵਾਉਣ ਲਈ ਕਹਿੰਦੇ ਹੁੰਦੇ ਆ ਇੱਕ ਬੀਜੇਪੀ ਆ ਇਕੱਲੀ ਪਾਰਟੀ ਵਿਕਾਸ ਦੇ ਨਾਂ ਤੇ ਜੋ ਕਰ ਸਕਦੇ ਆ ਸੱਚ ਬੋਲ ਕੇ ਵੋਟਾ ਮੰਗਦੀ ਐ ਇਹ ਵੀ ਕਹਿੰਦੇ ਨੇ ਕਿ ਜਿਹੜੇ ਵੀ ਐਗਰੀਮੈਂਟ ਕੀਤੇ ਆ ਸਾਡੀ ਸਰਕਾਰ ਆਏਗੀ ਤਾਂ ਸਾਰੇ ਰੱਦ ਕੀਤੇ ਜਾਣਗੇ ਚਾਹੇ ਪਾਣੀਆਂ ਦੇ ਹੋਵੇ ਜਾਂ ਹੋਰ ਆਹੋ ਸੋ ਅੱਗੇ ਥੋੜੀ ਦੇਰ ਰਹੀ ਐ ਜਦੋਂ ਦੇ ਯਾਦ ਹੋਇਆ ਤੁਸੀਂ ਮੁਲਕ ਕੀਤਾ ਭੁੱਖ ਮਰੀ ਦੇ ਸ਼ਿਕਾਰ ਹੋਇਆ ਕੰਗਾਲੀ ਤੇ ਉਤਰਿਆ ਇਹਨਾਂ ਨੇ ਕੱਖ ਨਹੀਂ ਕਰਨਾ ਸਿਰਫ ਬੀਜੇਪੀ ਕਰ ਸਕਦੀ ਐ ਲੋਕੀਇਰ ਕੀ ਸਖਤ ਫੈਸਲਾ ਲੈ ਲੈਣ ਇੱਕ ਮੌਕਾ ਬੀਜੇਪੀ ਨੂੰ ਦੇ ਦੇਣ ਮੋਦੀ ਸਾਹਿਬ ਨੂੰ ਦੇ ਦੇਣ ਫੇਰ ਦੇਖੋ ਪੰਜਾਬ ਦੀ ਨਿਹਾਰ ਬਦਲਦੀ ਇਹਨਾਂ ਤੋਂ ਕੱਖ ਨਹੀਂ ਸੋਰਨਾ ਆਪਣੇ ਮੈਲ ਬਣਾਉਣਗੇ ਢੇਡ ਇਹਨਾਂ ਦੇ ਵੱਡੇ ਹੋਈ ਜਾਣੇ ਬਸ ਫਟ ਜਾਣੇ ਆ ਕਿਦੋਂ ਚੰਨੀ ਸਾਹਿਬ ਤੇ ਵੀ ਇੱਕ ਟਿੱਪਣੀ ਕੀਤੀ ਇਹਨਾਂ ਨੇ ਕਹਿੰਦੇ ਰੈਪਿਊਟੇਸ਼ਨ ਬੜੀ ਖਰਾਬ ਹੈ ਉਹਨਾਂ ਦੀ ਉਹ ਕਰ ਲੈ ਜਾਣ ਵਾਲਾ ਬੰਦਾ ਲੀਕਾ ਉਹ ਜਾਣੇ ਤੇ ਚੰਨੀ ਸਾਹਿਬ ਜਾਣਨ ਮੈਨੂੰ ਤਾਂ ਵੀ ਪਤਾ ਅ ਹੁਸਰਤ ਜੀ ਕੀ ਲੱਗਦਾ ਵੀ 2027 ਦੇ ਵਿੱਚ ਫਿਰ ਇਹ ਘਟਜੋੜ ਹੋਏਗਾ ਜਿ ਸਿਰਫ ਐਪੀਕ ਕੀਤਾ ਗਿਆ ਹੈ ਜਿਹੜਾ ਆਮ ਲੋਕਾਂ ਦੀ ਇੱਕ ਆਵਾਜ਼ ਹੈ ਕਿ ਇਹ ਆ ਜਾਏਗਾ ਫਿਰ ਦੋ 2027 ਦੇ ਵਿੱਚ ਦੁਬਾਰਾ ਇਹ ਯੁੱਗ ਪਲਟੇਗਾ ਲਹਿਰ ਚੱਲੇਗੀ ਬੀਜੇਪੀ ਆਏਗੀ ਪੰਜਾਬ ਚ ਮੋਦੀ ਸਾਹਿਬ ਜੋ ਚਾਹੁੰਦੇ ਆ ਕਿ ਗਰੀਬੀ ਹਟੇ ਗਰੀਬ ਗੁਲਾਮੀ ਤੋਂ ਨਜਾਤ ਪਾਵੇ ਪੰਜਾਬ ਕੋ ਗਵਸੇ ਕਿਸਾਨ ਉਹਨਾਂ ਨੂੰ ਦਵਾਵਾਂ ਦੇਣਗੇ ਸਮਾਂ ਹੁੰਦਾ ਨਾ ਜਦੋਂ ਸਮਾਂ ਚੰਗਾ ਆਉਂਦਾ ਇੰਡਸਟਰੀਲਿਸਟ ਕਹਿੰਦੇ ਸ਼ੁਕਰ ਹੈ ਮਾਲਕਾ ਪੰਜਾਬ ਚ ਫੇਰ ਇੰਡਸਟਰੀ ਆਈ ਆ ਮੈਂ ਤਾਂ ਕਿਨ ਪੱਲੇਦਾਰਾਂ ਤੋਂ ਲੈ ਕੇ ਕਿਉਂਕਿ ਮੈਂ ਤਾਂ ਥੱਲੇ ਉੱਠਿਆ ਨਾ ਰਾਜ ਮਿਸਤਰੀ ਮਜ਼ਦੂਰ ਪੱਲੇਦਾਰ ਖੇਤ ਮਜ਼ਦੂਰ ਸਭ ਤੋਂ ਪਹਿਲਾਂ ਉਹਨਾਂ ਦੇ ਕਾਲਜੇ ਠੰਡੇ ਹੋਣ ਸਫਾਈ ਸੇਵਕਾਂ ਦੇ ਕਾਲਜੇ ਠੰਡੇ ਹੋਣ ਫੇ ਉੱਪਰ ਦਾ ਸੋਚੋ ਉਹਨਾਂ ਨੇ 에ਰਪੋਰਟਾਂ ਤੋਂ ਕਿ ਲੈਣਾ ਸੁਖਵੀਰ ਬਾਦਲ ਵੀ ਕਹਿੰਦੇ ਨੇ ਬੰਦੀ ਸਿੰਘਾਂ ਦੀ ਰਿਹਾਈ ਲਈ ਪ੍ਰਯਾਸ ਕਰਨਗੇ ਉਹ ਯਤਨ ਕਰਨਗੇ ਜਦ ਤੁਸੇ ਸੁਖਵੀਰ ਬਾਦਲ ਸਾਹਿਬ ਦਾ ਬੜਾ ਅਜ ਨਾਂ ਲੈ ਕਿ ਉੱਥੋਂ ਆਏ ਮੇਰੀ ਜੋ ਹੁਣ ਗੈਤ ਫਤਿਹ ਬੁਲਾ ਦਿਓ ਉਹਨਾਂ ਇਸੀ ਤੋਂ ਗੈਤ ਮੇਰੀ ਫਤਿਹ ਬੁਲਾ ਦਿਓ ਮੇਰੇ ਲਈ ਰਿਸਪੈਕਟਡ ਨੇ ਸਭ ਲੋਕ ਮੇਰੇ ਤੋਂ ਸਭ ਚੰਗੇ ਆ ਪਹਿਲੀ ਗੱਲ ਹਮ ਨਾ ਹੀ ਚੰਗੇ ਬੁਰਾ ਨਾ ਹੀ ਕੋਈ ਦਸਤੂਕ ਕੇ ਨਾਲ ਉਹਨਾਂ ਵਿਰੋਧ ਦੀ ਜਿਹੜੀ ਗੱਲ ਕਰ ਰਹੇ ਸੀ ਆਪਾਂ ਤੁਸੀਂ ਵੀ ਕਿਹਾ ਸੀ ਜਾਂ ਬੇਟੇ ਨੇ ਵੀ ਕਰਦੇ ਵੀ ਸਾਡੇ ਪਰਿਵਾਰ ਦਾ ਇੱਕ ਬਰੋਲ ਕੀਤਾ ਜਾ ਰਿਹਾ ਉਹ ਗੱਲ ਪੁਛੇ ਜਾਂਚ ਕੀਤੀ ਗਈ ਵੀ ਤੁਹਾਡੇ ਪਰਿਵਾਰ ਦਾ ਇਹ ਕਿਉਂ ਬਰੋਲ ਕੀਤਾ ਜਾ ਰਿਹਾ ਇਹ ਬੜਾ ਵੱਡਾ ਸਵਾਲ ਆ ਮੀਡੀਆ ਵੀ ਕਰੇ ਉਹਨਾਂ ਨੂੰ ਕਿ ਇੰਨੇ ਉਮੀਦਵਾਰ ਆ ਤੁਸੀਂ ਕਿਉਂ ਹੱਥ ਧੋ ਕੇ ਪੇਸ਼ ਪੈ ਗਏ ਗਰੀਬਾਂ ਦੇ ਪਿੱਛੇ ਤੇ ਮੇਰੇ ਨੂੰ ਕਹਿ ਹੋ ਗਿਆ ਨਾ ਆਉਂਦੇ ਕਿ ਮੈਂ ਗਰੀਬ ਦਾ ਪੁੱਤਰ ਤੇ ਗਰੀਬ ਨੂੰ ਥਾਰੇ ਦਬਾਉਂਦੇ ਹੁੰਦੇ ਆ ਪਰ ਮੈਂ ਖੁਦ ਨਹੀਂ ਹੁਣ ਗਰੀਬ ਇਹ ਵੀ ਮੈਂ ਕਲੀਅਰ ਕਰਦਾ ਗਰੀਬ ਦਾ ਪੁੱਤ ਜ਼ਰੂਰ ਹਾਂ ਮੈਂ ਸਭ ਤੋਂ ਉੱਠ ਕੇ ਜੋ ਹੌਸਲ ਸੰਭਾਲ ਕੇ ਗਰੀਬੀ ਦੀ ਲਾਂਤ ਨੂੰ ਵਗਾ ਕੇ ਮਾਰਿਆ ਤੇ ਮੈਂ ਔਰ ਮੇਰੇ ਰਿਸ਼ਤੇਦਾਰ ਸਰਦੇ ਪੁੱਜਦੇ ਆ ਕੋਈ ਰੌਲਾ ਨਹੀਂ ਲੇਕਿਨ ਗਰੀਬ ਦਾ ਪੁੱਤ ਹਾਂ ਇਸ ਕਰਕੇ ਗਰੀਬੀ ਪ੍ਰਤੀ ਹਮਦਰਦੀ ਆ ਫਾਕੇ ਕੱਟੇ ਹੋਏ ਆ ਇਸ ਕਰਕੇ ਮੈਂ ਸੋਣਾ ਕੋਈ ਭੁੱਖਾ ਨਾ ਸੋਵੇ ਬਿਨਾਂ ਛੱਤੋਂ ਨਾ ਸੋਵੇ ਤਾਂ ਕਿ ਗੁਰੂ ਰਵਿਦਾਸ ਮਹਾਰਾਜ ਜੀ ਔਰ ਬਾਬਾ ਸਾਹਿਬ ਭੀਮrao ਅੰਬੇਡਕਰ ਔਰ ਗੁਰੂ ਨਾਨਕ ਸਾਹਿਬ ਸਾਰਿਆਂ ਦਾ ਸੁਪਨਾ ਪੂਰਾ ਹੋ। ਇੱਕ ਆਮ ਆਦਮੀ ਪਾਰਟੀ ਦੇ ਜਿਹੜੀ ਤੁਸੀਂ ਲੋਕ ਨੇ ਬਣਾਇਆ ਇੱਕ ਸਟੇਟਮੈਂਟ ਦਿੱਤੀ ਸੀ ਕਿ ਵੀ 2 ਤਰੀਕ ਨੂੰ ਦੇਖਾਂਗੇ। ਉਹ ਆਮ ਆਦਮੀ ਪਾਰਟੀ ਵੱਲੋਂ ਜਿਹੜੀ ਇਲੈਕਸ਼ਨ ਕਮਿਸ਼ਨ ਨੇ ਜੋ ਕੋਈ ਵੀ ਉਹ ਸਾਰਿਆਂ ਨੂੰ ਪਤਾ ਕਿ ਮੈਂ ਕਿਹਾ ਸੀ 2 ਤਰੀਕ ਤੋਂ ਬਾਅਦ ਨਾਂ ਨੂੰ ਲਿਖ ਲਓ ਕਾਨੂੰਨ ਦਾ ਸਹਾਰਾ ਲਵਾਂਗੇ। ਔਰ 2 ਤਰੀਕ ਤੋਂ ਬਾਅਦ ਮੈਂ ਦੁੱਲਾ ਪੱਟੀ ਬਣ ਜਾਣਾ। ਐਦਾਂ ਦਾ ਹੀ ਰਹਿਣਾ। ਨਹੀਂ ਪਰ ਆਪ ਵੀ ਤਾਂ ਬਣ ਜਾਣਾ। ਨਹੀਂ ਐਮਪੀ ਤੇ ਪਹੇਜੇ ਹੈਗਾ ਮੈਂ ਜਦੋਂ ਨਵੀਂ ਸਰਕਾਰ ਬਣ ਤੱਕ ਬਣ ਕੇ ਦੇਖ ਵੀ ਲਿਆ ਕੋਈ ਕਹਾਣੀ ਨਹੀਂ। ਐਮਪੀ ਬਣ ਕੇ ਜੀ ਬੰਦਾ ਆਪਣੇ ਆਪ ਨੂੰ ਮੋਢਿਆਂ ਤੇ ਐਮਪੀ ਨੂੰ ਹੀ ਰੱਖੇ ਆਖਿਰ ਤੇ ਮੈਂ ਇਨਸਾਨ ਆ ਆਖਿਰ ਤੇ ਚਲੀ ਜਾਣਾ ਆਪਾਂ ਦੁਨੀਆ ਤੋਂ ਇਹ ਰੁਤਬੇ ਨਹੀਂ ਰਹਿਣੇ ਕਿਰਦਾਰ ਰਹਿ ਜਾਣਾ ਕਰੈਕਟਰ ਰਹਿ ਜਾਣਾ ਕਰੈਕਟਰ ਰਹਿ ਜਾਣਾ ਬਸ